ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ, ਜੋ ਪਵਿੱਤਰ ਜੋੜਾ ਸਾਹਿਬ ਆ, ਜੋ ਇਸ ਟਾਈਮ ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ ਵਿਖੇ ਹਰਮੇਲ ਸਿੰਘ ਕਾਕਾ, ਤਰਲੋਚਨ ਸਿੰਘ ਲੋਚੀ, ਉਹਨਾਂ ਦੇ ਘਰ ਵਿੱਚ ਸੁਸ਼ੋਭਿਤ ਨੇ, ਜੋ ਲੋਹੜੀ ਤੋਂ ਅਗਲੇ ਦਿਨ ਮਾਘੀ ਵਾਲੇ ਦਿਨ ਸਵੇਰ ਵੇਲੇ ਸੰਗਤਾਂ ਨੂੰ ਇਸ ਦੇ ਦਰਸ਼ਨ ਕਰਵਾਏ ਜਾਂਦੇ ਨੇ। ਇਹ ਆਪਾਂ ਸਾਰੀ ਗੱਲਬਾਤ ਕਰਾਂਗੇ ਇਹਨਾਂ ਕੋਲੇ, ਕਿਵੇਂ ਇਹ ਜੋੜਾ ਸਾਹਿਬ ਇੱਥੇ ਆਏ, ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਬਾਕੀ ਦੱਸਿਆ ਇਹਨਾਂ ਨੇ ਜੋ ਇਹਦਾ ਚੜ੍ਹਾਵਾ ਹੁੰਦਾ, ਉਹ ਸਾਰਾ ਗੁਰਦੁਆਰਾ ਸਾਹਿਬ ਨੂੰ ਦੇ ਦਿੱਤਾ ਜਾਂਦਾ ਗਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ, ਬਿਲਾਸਪੁਰ ਦੀ ਨੂੰ। ਆਪਾਂ ਹੁਣ ਸਾਰੀ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਜਿਹੜਾ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਜੋੜਾ ਸਾਹਿਬ ਆਪਾਂ ਦੇਖ ਰਹੇ ਹਾਂ, ਤੁਹਾਡੇ ਘਰੇ ਸੁਸ਼ੋਭਿਤ ਆ, ਤੇ ਇਹ ਤੁਸੀਂ ਹਰੇਕ ਸਾਲ ਮਾਘੀ ਵਾਲੇ ਦਿਨ ਦਰਸ਼ਨ ਕਰਵਾਉਂਦੇ ਆ ਕਿ ਹੋਰ ਦਿਨ ਵੀ ਕਿਸੇ ਕਰਵਾਏ?
ਮਾਘੀ ਵਾਲੇ ਦਿਨ ਵੀ ਕਰਾਉਣੇ, ਜੇ ਕੋਈ ਊਂ ਆ ਜਾਏ ਸੰਗਤ, ਉਦੋਂ ਵੀ ਕਰਾ ਦੇਣੇ ਆ ਜੀ।
ਠੀਕ ਹੈ। ਤੇ ਜਿਹੜਾ ਤੁਸੀਂ ਕਹਿੰਦੇ ਸੀ ਇਹਦੀ ਜਿਹੜੀ ਹੁੰਦੀ ਆ ਆਪਣੀ ਮਾਇਆ ਇਕੱਠੀ ਹੁੰਦੀ ਆ, ਭੇਟਾ ਹੁੰਦੀ ਆ, ਇਹ ਗੁਰੂ ਘਰ ਦੇ ਦਿੰਦੇ ਆ?
ਹਾਂ ਜੀ, ਇਹ ਗੁਰੂ ਘਰ ਪਹਿਲਾਂ ਤੋਂ ਜਿਵੇਂ ਦੇਈ ਜਾਂਦੇ ਆ, ਉਵੇਂ ਗੁਰੂ ਘਰ ਦੇ ਦਿੰਦੇ ਆ। ਜਿਵੇਂ ਹੁਣ ਅੱਜ ਜਿਹੜੀ ਭੇਟਾ ਹੋਈ, ਅੱਜ ਉਹਦੀ ਕਮੇਟੀ ਵਾਲਿਆਂ ਨੇ ਨਾਲ ਹੀ ਉਹਨਾਂ ਨੂੰ ਦੇ ਦੇਣੀ ਆ।
ਠੀਕ ਹੈ, ਠੀਕ ਹੈ। ਤੇ ਇਹ ਤੁਹਾਡੇ ਕੋਲੇ ਜਿਹੜਾ ਇਹ ਜੋੜਾ ਸਾਹਿਬ ਆ, ਇਹ ਕਿਵੇਂ ਆਇਆ ਤੁਹਾਡੇ ਕੋਲੇ ਜੀ ਇਹ?
ਇਹ ਜੀ ਹੁਣ ਸਾਨੂੰ ਬਜ਼ੁਰਗ ਸੀਗੇ, ਅਸਲ ਤਾਂ ਬਜ਼ੁਰਗਾਂ ਨੂੰ ਬਾਹਲਾ ਪਤਾ।
ਬਜ਼ੁਰਗ ਫੌਜ ਸੀਗੇ ਕਿਤੇ।
ਹਾਂਜੀ।
ਉਹਨਾਂ ਨੂੰ ਦਰਸ਼ਨ ਹੋਏ ਸੀਗੇ ਦਸਵੇਂ ਪਾਤਸ਼ਾਹ ਦੇ।
ਅੱਛਾ ਜੀ।
ਉਹਨਾਂ ਨੇ ਸੇਵਾ ਸੂਵਾ ਕਰੀ।
ਠੀਕ ਹੈ ਜੀ।
ਉਹ ਸੇਵਾ ਵੇਲੇ ਖੁਸ਼ ਹੋ ਕੇ ਤੇ ਜੋੜਾ ਸਾਹਿਬ ਦੇ ਗਏ।
ਠੀਕ ਹੈ। ਤੇ ਉਸ ਤੋਂ ਬਾਅਦ ਜਿਵੇਂ ਕਹਿੰਦੇ ਸੀ ਇਹਦਾ ਇਸ਼ਨਾਨ ਕਰਵਾਤਾ ਸੀ, ਤਾਂ ਉਦੋਂ ਬਾਅਦ ਹੈ ਨਾ ਇਹ ਸੁੰਗੜ ਜੇ ਗਏ ਨਾ?
ਬਾਅਦ ਸੁੰਗੜ ਗਏ।
ਹਾਂ ਜੀ। ਉਹ ਸੰਗਤ ਆਈ ਸੀਗੀ, ਹੰਡਿਆਏ ਤੋਂ ਸੰਗਤ ਆਈ ਸੀ।
ਅੱਛਾ।
ਉਹ ਸੰਤ ਸੀਗੇ, ਸੰਤ ਮਹਾਤਮਾ, ਉਹਨਾਂ ਨੇ ਕਹਿੰਦੇ ਵੀ ਤੁਸੀਂ ਇਸ਼ਨਾਨ ਤਾਂ ਨਹੀਂ ਕਰਾਇਆ ਸੀਗਾ? ਨਹੀਂ ਜੀ।
ਹਾਂ।
ਉਹ ਫਿਰ ਉਹਨਾਂ ਨੇ ਇਸ਼ਨਾਨ ਕਰਾਉਣ ਨਾਲ ਉਹ ਸੁੰਗੜ ਗਏ ਫਿਰ।
ਹਾਂ।
ਉਹ ਨਹੀਂ ਪੂਰੇ ਜੋੜੇ ਸੀ, ਪੂਰੇ ਤਾਂ ਇਹਦੇ ਵਿੱਚ ਸੰਦੂਕੜੀ ਦੇ ਵਿੱਚ ਪੂਰੇ ਸੀ।
ਠੀਕ ਆ। ਆਪਣੇ ਜਿਵੇਂ ਪਹਿਲਾਂ ਦੇਖਿਆ, ਆਪਣੇ ਮੂਹਰੇ ਦਰਵਾਜ਼ਾ ਹੁੰਦਾ ਸੀ ਨਾ?
ਹਾਂਜੀ, ਹਾਂ।
ਪਹਿਲਾਂ ਉਹਦੇ ਵਿੱਚ ਉਹ ਸੀ ਨਾ, ਨਿਸ਼ਾਨੀ ਰੱਖੀ ਹੁੰਦੀ ਸੀ ਨਾ?
ਹਾਂਜੀ, ਹਾਂਜੀ।
ਹਾਂ।
ਪਹਿਲਾਂ ਤਾਂ ਅੰਦਰਲਾ ਘਰ ਸੀ ਸਾਡਾ।
ਹਾਂ।
ਮੈਂ ਤਾਂ ਛੋਟਾ ਸੀ।
ਹਾਂ।
ਉੱਥੇ ਕੰਧ ਦੇ ਵਿੱਚ ਜਿਵੇਂ ਆਲੇ ਹੁੰਦੇ ਸੀ ਅੱਗੇ, ਆਲਿਆਂ 'ਚ ਜਾਣੀ ਰੱਖੇ ਹੋਏ ਸੀ।
ਹਾਂ, ਹਾਂ। ਆਲੇ ਸਜਾ ਕੇ ਰੱਖੇ ਸੀ, ਹਾਂ।
ਹਜੇ ਵੀ ਪਈ ਉਹ, ਜਿਹੜੀ ਜਿਹਦੇ 'ਚ ਜੋੜਾ ਸਾਹਿਬ ਫਿੱਟ ਸੀ।
ਹਾਂ।
ਛੋਟੀ।
ਕੰਧ 'ਚ ਕਿੱਲੇ ਗੱਡ ਕੇ ਬਕਸਾ ਹਜੇ ਵੀ ਪਿਆ ਉਹ, ਜਿਵੇਂ ਕੰਧ ਤੇ ਰੱਖਿਆ ਹੁੰਦਾ ਕਿੱਲੇ ਗੱਡ ਕੇ ਕੌਲੇ 'ਚ। ਹੁਣ ਵੀ ਛੋਟੇ ਛੋਟੇ ਸੀ।
ਠੀਕ ਹੈ।
ਆ ਵੀ ਫਿਰ ਇੱਕ ਮਾਈ
ਉਹ ਤਾਂ ਕੱਚੇ ਘਰ ਹੁੰਦੇ ਯਾਰ।
ਦੇ ਕੇ ਗਈ ਸੀ ਯਾਦਗਾਰ ਆਪਦੀ।
ਮਾਈ ਆਈ ਸੀ,
ਅੱਛਾ।
ਮਾਈ ਸੀ ਬਾਹਰੋਂ ਕੋਈ ਆਈ।
ਜਿਹੜਾ ਬਕਸਾ?
ਹਾਂ, ਬਕਸਾ ਉਹ ਮਾਈ ਦੇ ਕੇ ਗਈ।
ਠੀਕ ਹੈ, ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ। ਜੋ ਵੀ ਸੰਗਤਾਂ ਜੋੜਾ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ, ਉਹਨਾਂ ਵਾਸਤੇ ਚਾਹ ਪਾਣੀ ਦਾ ਲੰਗਰ ਤਿਆਰ ਕਰਦੇ ਹੋਏ।